ਕਿਹੜਾ ਚਿਕਨ ਬਣਾਉਣਾ? ਸਿੰਪਲ। ਅੱਜ ਵਿਸ਼ਵਕਰਮਾ ਡੇ ਆ ਹਨਾ? ਹੈਂ?
ਵਿਸ਼ਵਕਰਮਾ ਡੇ ਤੇ ਚਿਕਨ ਬਣਾਓ?
ਨਹੀਂ, ਫਿਰ ਉਹ ਬਣਾਉਂਦੇ ਆ ਜਿਹੜੇ। ਆਹ ਕੀ ਆ?
ਮਸਾਲੇ ਦਾ ਪਾਣੀ ਆ।
ਇੱਧਰ ਖੜ, ਮੈਂ ਖੜਦਾ, ਖੜ ਤੂੰ। ਮੈਨੂੰ ਦੱਸੀ ਚੱਲੀ। ਤੇ ਐਂ ਕਾਹਤੋਂ ਬੁੜਕਣ ਲੱਗ ਗਿਆ? ਇਹ 'ਚ ਪਾਣੀ ਸੀ?
ਨਹੀਂ, ਉਹ ਪਾਣੀ ਕਿਉਂ ਸੀ? ਟਮਾਟਰ ਵਾ। ਸਟੈਂਡ ਜਿਹਾ ਹਿਲਦਾ ਵਾ ਇਹਦਾ, ਇਹ ਕਿਹੜਾ ਪੂਰਾ ਆਇਆ।
15 ਮਿੰਟ ਇਹਨੂੰ ਹਿਲਾਉਣਾ ਹੈ ਤੜਕੇ ਨੂੰ।
ਐਵੇਂ 15 ਮਿੰਟ।
ਹਾਂ, ਮਾੜਾ ਲਾਲ ਜਿਹਾ ਹੋ ਜੇ ਨਾ, ਫੇਰ ਬਣਾਵਾਂਗੇ ਸੁੱਕਾ ਮੀਟ। ਅੱਜ ਬਣੂਗਾ ਇਹ ਮਲਾਈ ਚਿਕਨ। ਆਹ ਪੜਾ ਇੱਧਰ, ਇੱਧਰ ਪਿਆ ਵੇ ਇਹਦਾ। ਆ ਜਾਓ ਬਈ, ਜਿਹਨੇ ਖਾਣਾ ਖਾਣਾ ਜੀ ਚਿਕਨ। ਮਾੜਾ ਜਿਹਾ ਸੇਕ ਜ਼ਿਆਦੇ ਆ ਨਾ, ਘੱਟ ਕਰ ਦਈਏ।
ਸਿਮ ਕਰ ਲੈ, ਏਦਾਂ ਹੀ ਘੁਮਾ ਦੇ ਥੋੜਾ। ਬਸ, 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 ਬਾਹਲਾ ਨਹੀਂ ਕਰਨਾ।
ਦਹੀਂ ਮੰਗਾ ਕੇ ਦਹੀਂ ਪਾ ਲਾਂਗੇ ਥੋੜਾ ਜਿਹਾ।
ਨਹੀਂ।
ਦਹੀਂ ਨਾਲ ਲੈਮਨ ਚਿਕਨ ਬਹੁਤ ਵਧੀਆ ਬਣਦਾ।
ਹਜੇ ਨਹੀਂ, ਰੁਕ ਜਾਓ।
ਖੜੇ ਮਸਾਲੇ ਨਹੀਂ ਪਾਏ ਯਾਰ ਅੱਜ। ਅੱਜ ਖੜੇ ਮਸਾਲਿਆਂ ਤੋਂ ਬਗੈਰ ਬਣਾਵਾਂਗੇ ਆਪਾਂ।
ਨਾਰਮਲ ਹੀ ਰੱਖਣਾ, ਬਾਹਲਾ ਮਸਾਲਾ ਜਿਹਾ ਨਹੀਂ ਪਾਉਣਾ ਅੱਗੇ।
Spicy, spicy, spicy.
ਅਦਰਕ ਲਸਣ ਪਾ ਲਿਆ ਵਾ, ਟਮਾਟਰ ਪਾ ਲਿਆ ਵਾ।
ਸਪਾਈਸੀ, ਸਤਵੀਰ। ਸਪਾਈਸੀ ਬਣਾਉਣਾ, ਸਪਾਈਸੀ।
ਟਮਾਟਰ ਪਾ ਲਿਆ ਵਾ, ਅਦਰਕ ਪਾ ਲਿਆ।
ਟਮਾਟਰ ਵਿੱਚ ਪਾ ਦੇ, ਬਾਅਦ ਚ ਨਹੀਂ ਪਾਉਣਾ?
ਤੇ ਮਸਾਲਾ ਬਣ ਗਿਆ ਸੀ, ਪਾ ਤੇ ਵਿੱਚ।
ਅੱਛਾ।
ਬਾਅਦ ਚ ਕਦੋਂ ਪਾਉਣੀ, ਬਣੇ ਹੋਏ ਤੋਂ?
ਨਹੀਂ, ਨਾਲੇ ਉਹ ਹਲਵਾਈ ਨਹੀਂ ਕਹਿੰਦੇ ਹੁੰਦੇ ਤੇ ਆਹ ਚੱਕ ਟਮਾਟਰ, ਆਹ ਚੱਕ ਉਹ।
ਇੰਨਾ ਕੁਛ ਨਹੀਂ।
ਤੁਸੀਂ ਖਾਓਗੇ ਤੇ ਯਾਦ ਕਰੋਗੇ। chickenfry ਵਿੱਚ ਮਸਾਲਾ ਆ ਜੋ ਫਲਾਨਾ ਢਿਮਕੜਾ ਆ ਵੀ ਸਾਰਾ ਕੁਝ ਪਾਤਾ ਜੀ। ਹਨਾ, ਦੁਕਾਨਾਂ ਵਾਲੇ ਬਾਹਲੇ ਕਰਦੇ ਹੁੰਦੇ ਨਾ। ਸਵਾਦ ਤਾਂ ਤਾਂ ਏ, ਘਰੇ ਬਣਾ ਕੇ ਖਾਓ। ਘਰੇ ਬਣਿਆ ਉਹਦੇ ਨਾਲ ਦੀ ਨਹੀਂ।
ਤੇ ਆਪਾਂ ਬਾਹਰੋਂ ਕਦੋਂ ਲਿਆਂਦਾ?
ਆਪਾਂ ਬਣਾ ਕੇ ਲਿਆਂਦਾ ਜੀ ਘਰੇ, ਖਾਧੇ ਨਹੀਂ ਕਦੇ। ਅੱਜ ਟਾਈਮ ਥੋੜਾ ਆਣੇ ਤਾਂ ਚਿਕਨ ਚਿੱਲੀ ਖਾਣੀ ਸੀ ਅੱਜ।
ਮੈਨੂੰ ਵਧੀਆ ਨੀ ਲੱਗਦਾ।
ਚਿਕਨ ਚਿੱਲੀ, ਅੱਜ ਚਿਕਨ ਚਿੱਲੀ ਬਣਾ ਕੇ ਖਾ ਲੈਣੀ ਸੀ ਅੱਜ। ਚਿਕਨ ਪਕੌੜਾ ਜਾਂ ਚਿਕਨ ਚਿੱਲੀ ਖਾਧੀ ਕਿਤੇ?
ਤੇ ਨਮਕ ਪਾਈ ਮਾੜਾ ਜਿਹਾ।
ਹੁਣ ਪਾਊਗਾ ਥੋੜਾ ਸਾ ਨਮਕ।
ਘੱਟ ਬਸ।
ਮੈਂ ਸਿਰਫ ਸਮਾਨ ਪਾ ਸਕਦਾ, ਫੋਰਮੈਨ ਜੀ ਬਾਕੀ ਸਾਰਾ ਕੰਮ ਕਰਨਗੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿੰਨਾ ਮਸਾਲਾ ਪਾਉਣਾ।
ਬਾਅਦ ਚ ਪਾਉਣਾ ਉਹ।
ਆਪਾਂ ਮਾੜਾ ਮੋਟਾ ਕਦੇ ਵੀ ਦੇਖ ਲਿਆ ਤੁਸੀਂ, ਬਣਾਉਣ ਵਾਲਾ ਚੀਜ਼ ਨਹੀਂ ਖਾਂਦਾ ਹੁੰਦਾ ਹਲਵਾਈ, ਜਿਹੜਾ ਹਲਵਾਈ ਹੋਊ।
ਡੈਡੀ ਹਲਵਾਈ ਹੈ, ਡੈਡੀ ਨਹੀਂ।
ਮੈਂ ਥੋੜੀ ਹਲਵਾਈ ਆ। ਤੇਰੀ ਮੰਮੀ ਬਣਾਉਂਦੀ ਹੈ ਤੇ ਮੰਮੀ ਤੇ ਚਿਕਨ ਨਹੀਂ ਖਾਂਦੀ।
ਮੰਮੀ ਨਹੀਂ ਖਾਂਦੀ।
ਬਾਬਾ ਜੀ ਤਰੀ ਤਰੀ ਖਾ ਲੈਣੀ ਆ, ਤਰੀ ਤਰੀ ਨਾ ਖਾਂਦੀ ਹੈ।
ਤਰੀ ਬਣਾਉਣੀ ਨੀ।
ਆਪਾਂ ਲੋਕ ਬਣਾਉਂਦੇ ਕੁੱਕਰ 'ਚ, ਆਪਾਂ ਬਣਾਈਦਾ ਕੜਾਹੀ 'ਚ। ਕੜਾਹੀ 'ਚ ਸਵਾਦ ਆ ਜਾਂਦਾ ਹੈ।
ਇਹ ਸਕਿੰਟਾਂ 'ਚ ਬਣਦਾ।
ਤੇ 10 ਮਿੰਟ ਵੱਧ ਤੋਂ ਵੱਧ ਲੱਗਣੇ ਆ, ਤੁਹਾਨੂੰ ਆਪਾਂ ਨਾਲ ਦੀ ਨਾਲ ਦਿਖਾਈ ਚੱਲਾਂਗੇ ਕਿ ਕਿਵੇਂ ਬਣਦੇ ਆ।
ਕੁੱਕਰ ਚੀੜਾ ਹੋ ਜਾਂਦਾ।
ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਵਿੱਚ ਮੀਟ ਪਾਇਆ, ਹਲਦੀ ਪਾ। ਬਾਲਟੀ ਪਾਣੀ ਦੀ ਪਾਈ ਚੰਗਾ ਹੈ, ਪਾਣੀ ਵਾਹ ਪਾਈ।
ਇਹਨੂੰ ਮਸਾਲੇ ਨੇ ਟੱਬ 'ਚ ਸੁੱਟੇ ਹੋਣੇ ਜਾ ਕੇ।
ਟੱਬ ਰੱਖ, ਰੋਟੀ ਰਾਟੀ ਖਾਧੀ ਜਾਊਗੀ।
ਹੁਣ ਲੰਗਰ ਲਾਉਣਾ।
ਲੰਗਰ ਤਾਂ ਨਹੀਂ ਲਾਉਣਾ।
ਆਪਦੇ ਖਾਣ ਦੇ ਨਾਲ।
ਨਮਕ।
ਗਰੇਵੀ ਬਣਾਉਣੀ ਹੈ, ਵੀ ਨਹੀਂ ਬਣਾਉਣੀ, ਨਿਆਣੇ ਕਹਿੰਦੇ ਸੁੱਕਾ ਸੁੱਕਾ ਰੱਖੋ।
ਜਵਾਕਾਂ ਨੂੰ ਕਹਿਣਾ, ਜਵਾਕਾਂ ਦੀਆਂ ਤਾਂ ਆਪਦੀਆਂ ਫਰਮਾਇਸ਼ਾਂ ਹੁੰਦੀਆਂ। ਲਓ ਵੀ ਹੁਣ ਆਪਾਂ ਮੀਟ ਪਾ ਲਈਏ ਹਨਾ, ਮਸਾਲਾ ਆਪਣਾ ਬਣ ਗਿਆ। ਹਲਦੀ ਉੱਤੇ ਆ ਗਈ, ਮਸਾਲਾ ਤੇ ਘਿਓ ਆ ਗਿਆ ਹਨਾ ਉੱਤੇ।
ਆ ਤੁਸੀਂ ਆਹ ਪਾਓ ਬਾਅਦ ਚ।
ਹੁਣ ਇਹ 'ਚ
ਲਾਲ ਮਿਰਚ ਪਾਉਣੀ ਫੇਰ ਆਊਗਾ।
ਪਾਉਣੀ ਆ ਹਜੇ?
ਨਹੀਂ, ਅਜੇ ਥੋੜਾ ਭੁੰਨਣਾ, ਫੇਰ ਪਾਵਾਂਗੇ।
ਅੱਛਾ ਜੀ, ਹੁਣ ਪਾਉਣਾ ਆਪਾਂ ਨੇ ਲੈਗ। ਇਹ ਬੜਾ ਲੈਗ, ਇਹ ਛੋਟਾ ਲੈਗ, ਇਹ ਬਾਜੂ, ਇਹ ਵੀ ਲੈਗ ਹੈ, ਬੜਾ ਲੈਗ ਹੈ। ਹਾਂ, ਲੈ। ਖਾਓ ਪੀਓ ਐਸ਼ ਕਰੋ ਮਿੱਤਰੋ। ਇਹਨੂੰ ਸੈੱਟ ਕਰਨ ਵਾਸਤੇ ਵੀ ਹਜੇ ਮੈਂ ਸਮਾਨ ਲੈ ਕੇ ਆਉਣਾ ਦੂਜਾ। ਤੇ ਐਂ ਇਹਨੂੰ ਵਿੱਚ ਰੱਖ ਦੇਣਾ ਇਹਦੇ, ਜਿਵੇਂ ਆਹ ਹੈਗੇ ਆ ਤੜਕਾ ਆਪਣਾ ਬਣਾਇਆ, ਤੇ ਇਹਦੇ ਵਿੱਚ ਤੁਸੀਂ ਡੁਬੋ ਕੇ ਰੱਖ ਦੇਣਾ ਘੱਟੋ ਘੱਟ
ਕੱਢੋ ਬਾਹਰ ਖੁਰਚਣਾ।
15 ਤੋਂ 20 ਮਿੰਟ। 15 ਤੋਂ 20 ਮਿੰਟ ਇਹਨੂੰ ਇਹਦੇ ਵਿੱਚ ਭਿਉਂ ਦੇਣਾ ਹੈ ਐਂ।
ਇਹਨੂੰ ਐਂ ਛੱਡ ਦੇਣਾ ਵਾ।
ਉਹ ਥੱਲੇ, ਹਾਂ।
ਇਹਦੇ 'ਚ ਕੀ ਹੋਊਗਾ, ਮਸਾਲਾ ਜਿਹੜਾ ਬਿਲਕੁਲ ਮਿਕਸ ਹੋ ਜਾਊਗਾ। ਇਹ ਆਪਣਾ ਅੱਜ ਹੈਗਾ ਮੀਟ ਦਾ ਵਲੌਗ, ਚਿਕਨ ਦਾ। ਚਲੋ, ਇਹ ਹੁਣ ਕੀ ਹੋਊਗਾ ਕਿ ਜਦੋਂ 10-15 ਮਿੰਟ, 20 ਮਿੰਟ, ਇਹਨੂੰ ਵੱਧ ਤੋਂ ਵੱਧ ਅੱਧਾ ਘੰਟਾ ਲੱਗਣਾ ਇਹਨੂੰ, ਜ਼ਿਆਦਾ ਨਹੀਂ ਲੱਗਣਾ। ਤੇ ਮਸਾਲਾ ਜਿਹੜਾ ਇਹਦੇ ਵਿੱਚ ਚਲਾ ਜਾਊ ਸਾਰਾ।
ਮਿਰਚ ਪਾਉਣੀ ਹੈ ਲਾਲ। ਉਹ ਕੱਢਿਓ ਲਾਲ ਮਿਰਚ ਆ ਪਈ।
ਹੁਣ ਆਪਾਂ ਪਾਵਾਂਗੇ ਇਹ 'ਚ ਲਾਲ ਮਿਰਚ, ਤੇ ਜਿਹਦੇ ਨਾਲ ਇਹਦਾ
ਚਮਚ ਨਾਲ।
ਰੰਗ ਵੀ ਆ ਜਾਊਗਾ।
ਆ ਲਓ, ਆ ਲਓ।
ਜਿਹਦੇ ਨਾਲ ਇਹਦਾ ਰੰਗ ਵੀ ਆ ਜਾਊਗਾ ਥੋੜ੍ਹਾ ਜਿਹਾ ਤੇ ਕਰਾਰਾ ਵੀ ਬਣ ਜਾਊਗਾ।
ਪਾਓ, ਪਾਓ।
ਨਾਲੇ ਥੋੜ੍ਹਾ ਜਿਹਾ
ਘੱਟ ਕੌੜੀ ਹੋ।
ਮਿਰਚ ਬਹੁਤ ਤੇਜ਼ ਆ ਇਹ, ਜਿਹੜੀ ਘਰ ਦੀ ਪਿਹਾਈ ਮਿਰਚ ਨਾ ਉਹਦੇ ਨਾਲ ਦੀ ਰੀਸ ਨਹੀਂ ਨਾ।
ਬਸ।
ਤੇ ਇੱਕ ਵਾਰੀ ਫੇਰ ਹਿਲਾ ਦੇਣਾ ਇਹਨੂੰ। ਜਿਹੜੀਆਂ ਲਾਲ ਮਿਰਚਾਂ ਤੜਕਾ ਭੁੰਨ ਕੇ ਸਾਰਾ ਬਾਅਦ ਚ ਪਾਉਣੀਆਂ, ਨਹੀਂ ਤਾਂ ਫਿਰ ਉਹਦਾ ਉਹ ਮਰ ਜਾਂਦਾ ਮੱਚ ਜਿਹਾ, ਕਿਉਂਕਿ ਹਰੀ ਮਿਰਚ ਵੀ ਪਾਈ ਵੀ ਹੈ ਨਾ। ਤੇ ਲਾਲ ਮਿਰਚ ਨਾ ਪਾਵਾਂਗੇ ਤੇ ਫਿਰ ਇਹ ਹਰਾ ਜਿਹਾ ਬਣ ਜੂਗਾ। ਤੇ ਹੁਣ ਇਹਨੂੰ ਥੋੜ੍ਹੀ ਦੇਰ ਢੱਕ ਕੇ।
ਢੱਕ ਦੋ, ਆ ਪਿਆ ਥਾਲ ਇਹਦਾ।
ਤੇ ਹੁਣ ਇਹਨੂੰ ਆਪਾਂ ਥੋੜ੍ਹੀ ਦੇਰ ਜਿਹੜਾ ਢੱਕ ਦੇਣਾ ਹੈ। ਥੋੜ੍ਹੀ ਦੇਰ ਢੱਕਣ ਤੋਂ ਬਾਅਦ ਥਾਲ ਦੇ ਨਾਲ ਇਹਨੂੰ ਐਂ ਰੱਖ ਦੇਣਾ। ਹੁਣ ਇਹਨੂੰ ਆਪਾਂ 10-15 ਮਿੰਟਾਂ ਬਾਅਦ, ਯਾਨੀ ਕਿ 10-15 ਮਿੰਟਾਂ ਬਾਅਦ ਖੋਲ੍ਹਾਂਗੇ। ਓਨਾ ਚਿਰ ਆਪਾਂ ਲੈ ਕੇ ਆਉਣੇ ਆਪਾਂ ਆਪ ਦਾ ਸਮਾਨ। ਲੈ, 20 ਮਿੰਟਾਂ ਬਾਅਦ ਅੱਧਾ ਬਣ ਗਿਆ ਇਹ। ਕਿੰਨਾ ਕੁ ਮਿੰਟ? ਹਾਂ, 20 ਕੁ ਮਿੰਟ ਹੋਰ ਲੱਗਣਗੇ ਹਨਾ ਇਹਨੂੰ। ਤਕਰੀਬਨ ਤਕਰੀਬਨ ਤਿਆਰ ਹੀ ਆ। ਥੋੜ੍ਹਾ ਜਿਹਾ ਹੋਰ ਸਮਾਂ ਲੱਗੂਗਾ ਹਜੇ। ਬਣਦਾ ਕੜਾਹੀ 'ਚ ਹੀ ਆ। ਥੋੜ੍ਹਾ ਜਿਹਾ ਪਾਣੀ ਪਾ ਦੇ ਹੁਣ ਉਹਦਾ।
ਇਹ ਰਿੱਝੂਗਾ ਨਾ, ਤੇਲ ਛੱਡ ਦੇਣਾ।
ਹਾਂ, ਤੇਲ ਜਿਹਾ ਛੱਡ ਲੈਣ ਦੇ, ਫਿਰ ਉਸ ਤੋਂ ਬਾਅਦ ਲੂਣ ਮਿਰਚ ਚੈੱਕ ਕਰ ਲੈਣਾ ਜੀ ਮਾੜਾ ਜਿਹਾ।
ਲੈ ਵੀ, 20 ਮਿੰਟ ਲੱਗੇ। 20 ਮਿੰਟ ਤੋਂ ਬਾਅਦ ਮੀਟ ਬਣ ਕੇ ਤਿਆਰ। ਹੁਣ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਉਬਾਲਾ ਦਵਾ ਦੇਣਾ ਬਸ। ਇਹ ਰੈਸਪੀ ਕਾਇਮ। ਬਣ ਗਿਆ ਵਾ। ਹਾਂ।
ਉਹੀ ਮੁੜ ਜਾਂਦਾ ਮਾੜਾ ਮਾੜਾ ਨਾਲ।
ਪਾਣੀ ਥੋੜ੍ਹਾ ਜਿਹਾ ਪਾ ਲਾ।
ਵਾਟਰ ਕੂਲਰ ਹੀ ਟੇਢਾ ਕਰਤਾ ਮਾਰ ਕੇ।
ਤੇਰੇ ਫੁੱਫੜ ਦਾ ਹੈ ਨਾ। ਪਾਣੀ ਗਰਮ ਕਰਕੇ ਪਾਉਣਾ ਕਿ ਐਂ ਪਾਉਣਾ?
ਹੁਣ ਕਿਹੜਾ ਉਹ ਆ ਚ ਗਰਮ।
ਇੱਕ ਗਲਾਸ ਹੋਰ ਪਾ ਦੇ। ਨਾਲ ਚੌਲ ਚੱਲਣਗੇ ਇਹਦੇ? ਮੀਟ ਚੌਲ। ਥੋੜ੍ਹਾ ਜਿਹਾ ਹੋਰ ਪਾ ਦੇ ਹੁਣ।
ਆਵਾਜ਼ ਕਿੱਥੋਂ ਆਉਂਦੀ ਪਾਣੀ ਦੀ? ਅੱਛਾ।
ਲਓ ਵੀ, ਹੁਣ ਕਿੰਨਾ ਟਾਈਮ ਲਾਉਣਾ ਸੇਕ?
5 ਮਿੰਟ ਲਾ ਕੇ ਫੇਰ ਆਹ ਪਾਉਣਾ।
5 ਮਿੰਟ ਲਾ ਕੇ ਫਿਰ ਆਹ ਮਸਾਲਾ ਜਿਹੜਾ ਮਿਲਿਆ ਨਾਲ ਉਹ ਪਾ ਦੇਣਾ ਹਨਾ, ਫਿਰ ਤਿਆਰ ਮੀਟ ਬਣ ਕੇ। ਹਾਂ, ਜਦੋਂ ਬਣਨ ਵਾਲਾ ਹੋਇਆ ਵਾ।
ਆਹੋ, ਇੱਕ ਵਾਲਾ ਦਵਾ ਦਾਂਗੇ।
ਲਓ ਵੀ, ਹੈਂ।
ਚੌਲ ਨਹੀਂ।
ਚੌਲ ਬਣਾ ਲਓ ਨਾਲ, ਮੀਟ ਦੇ ਨਾਲ ਚੌਲ ਜ਼ਰੂਰੀ ਆ। ਲਓ ਵੀ ਮਿੱਤਰੋ, ਤਕਰੀਬਨ ਤਕਰੀਬਨ ਬਣ ਹੀ ਗਿਆ ਮੈਨੂੰ ਲੱਗਦਾ। ਬਸ ਹੁਣ ਆਪਾਂ ਤਰੀ ਆ ਜਿਹੜੀ ਥੋੜ੍ਹੀ ਸੰਘਣੀ ਕਰ ਲੈਣੀ ਆ। ਅੱਧਾ ਅੱਧਾ ਘੰਟਾ ਲੱਗਦਾ ਵੱਧ ਤੋਂ ਵੱਧ, ਅੱਧੇ ਕੁ ਘੰਟੇ 'ਚ ਬਣ ਜਾਂਦਾ ਇਹ। ਤੇ ਹੁਣ ਤੇਲ ਜਿਹਾ ਵੀ ਉੱਪਰ ਆ ਗਿਆ, ਘਿਓ ਆ ਗਿਆ ਉੱਪਰ। ਤੇ ਵੱਧ ਤੋਂ ਵੱਧ 10-15 ਮਿੰਟ ਹੋਰ ਲਵਾ ਲੈਣੇ, ਤਰੀ ਸੰਘਣੀ ਹੋ ਜੂ ਨਾਲੇ ਤਾਂ। ਤੇ ਜੋ ਬਣ ਗਿਆ ਤੁਹਾਨੂੰ ਦਿਖਾਉਣੇ ਕਰਾਂ ਦੀ। ਹਾਂ ਵੀ ਦੋਸਤੋ, ਬਿਲਕੁਲ ਤਿਆਰ ਹੋ ਗਿਆ। ਤੇ ਇੱਕ ਜ਼ਰੂਰ ਧਿਆਨ ਰੱਖਿਆ ਕਰੋ ਕਿ ਜਦੋਂ ਤੁਸੀਂ ਮੀਟ ਬਣਾਉਣੇ ਆ ਨਾ, ਕਿਤੋਂ ਵੀ ਲੈ ਕੇ ਆਉਣੇ ਆ, ਤੇ ਸਿਰਕੇ ਦੇ ਵਿੱਚ ਜ਼ਰੂਰ ਧੋ ਲਿਆ ਕਰੋ। ਜਦੋਂ ਸਿਰਕੇ 'ਚ ਮੀਟ ਧੋਵੋਗੇ, ਨਾਲੇ ਤਾਂ ਸਮੈਲ ਉੱਡ ਜਾਂਦੀ ਆ, ਨਾਲੇ ਬਿਲਕੁਲ ਸਾਫ਼ ਹੋ ਜਾਂਦਾ। ਲਓ ਜੀ, ਮੀਟ ਦੇ ਨਾਲ ਚੌਲ ਬਣ ਚੁੱਕੇ, ਨਾਲ ਧਰਨ ਲੱਗੇ ਆ। ਚੱਕੀ ਢੱਕਣ, ਬਣ ਗਿਆ।
ਭਾਫ ਲੱਗਦੀ ਆ, ਰੁਕ ਜੋ।
ਲਓ ਬਈ, ਆ ਲਓ, ਘੈਂਟ ਦੇਖੋ। ਤੇ ਚੌਲ ਨਾਲ। ਹੋ ਹੋ, ਅੱਜ ਵਿਸ਼ਵਕਰਮਾ ਡੇ ਮਨਾਵਾਂ ਪੂਰਾ ਚੰਗੀ ਤਰ੍ਹਾਂ।
ਗੁਰੂ ਪੀਰਾਂ ਦੇ ਨਾਂ ਸਿੱਟ ਲਿਆ ਕਰੋ।
ਹੈਂ? ਪੀਰਾਂ ਥੋੜੀ ਉਹਦਾ।
ਉਹ ਗੁਰੂਆਂ ਨੂੰ ਗੱਲ ਕਰਦੀ ਐ ਮੈਂ ਤਾਂ।
ਉਹ ਸਾਰੇ ਮਨਾਉਂਦੇ ਆ ਵਿਸ਼ਵਕਰਮਾ ਡੇ ਤਾਂ, ਫਿਰ ਅਸੀਂ ਆਪਦੇ ਹਿਸਾਬ ਨਾਲ ਮਨਾਉਣਾ ਹੁੰਦਾ ਵਾ। ਤੇ ਕੌਣ ਆ ਵੀ ਕੌਣ ਕਿਹੜੀ ਚੀਜ਼ ਨੂੰ ਕਹਿੰਦਾ ਵੀ ਮੈਂ ਨਹੀਂ ਖਾਂਦਾ, ਨਹੀਂ ਪੀਂਦਾ, ਸਾਰੇ ਕਰਦੇ ਆ।
ਕਹਿੰਦਾ ਮੈਂ ਹੁਣੇ ਆਉਣਾ, ਮੈਂ ਕਿਹਾ ਨਹੀਂ ਆਉਣਾ।
ਲਓ ਜੀ, ਬਾਕੀ ਹੁਣ ਤੁਹਾਨੂੰ ਦਿਖਾਉਣੇ ਅੱਗੇ ਜਾ ਕੇ, ਸਵਾਦ ਚੈੱਕ ਕਰਨਾ। ਹਜੇ ਤੱਕ ਇਕੱਲੇ ਚੌਲ ਬਣੇ ਆ।